ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਜੇਕਰ ਇਹ ਪੰਜ ਚੀਜ਼ਾਂ ਤੁਹਾਡੇ ਵਿੱਚ ਹਨ ਨਾ, ਤਾਂ ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਹੋ। ਤੇ ਆਜੋ ਫਿਰ ਗੱਲ ਕਰੀਏ ਬਿਨਾਂ ਸਮਾਂ ਗਵਾਏ ਕਿ ਉਹ ਕਿਹੜੀਆਂ ਪੰਜ ਚੀਜ਼ਾਂ ਵਾ। ਸਭ ਤੋਂ ਪਹਿਲੇ ਨੰਬਰ ਤੇ, ਜੇਕਰ ਤੁਹਾਨੂੰ ਇਹ ਫਿਕਰ ਨਹੀਂ ਆ ਕਿ ਮੈਂ ਹੁਣ ਰੋਟੀ ਖਾਧੀ ਆ, ਮੈਂ ਦੁਪਹਿਰੇ ਕਿੱਥੋਂ ਖਾਣੀ ਆ, ਜਾਂ ਮੈਂ ਦੁਪਹਿਰੇ ਖਾ ਲਈ ਤੇ ਮੈਨੂੰ ਰਾਤ ਦਾ ਫਿਕਰ ਆ, ਤੁਸੀਂ ਤਿੰਨ ਟਾਈਮ ਘਰ ਵਿੱਚ ਰੋਟੀ ਪੱਕ ਰਹੀ ਆ, ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਆ ਰੋਟੀ ਨੂੰ ਲੈ ਕੇ, ਪਰਮਾਤਮਾ ਤਿੰਨ ਟਾਈਮ ਦਾ ਖਾਣਾ ਦੇ ਰਿਹਾ ਆ ਨਾ, ਤਾਂ ਫਿਰ ਤੁਸੀਂ ਗਰੀਬ ਨਹੀਂ ਹੋ। ਨੰਬਰ 2, ਜੇਕਰ ਘਰ ਆਏ ਹੋਏ ਮਹਿਮਾਨਾਂ ਦਾ, ਰਿਸ਼ਤੇਦਾਰਾਂ ਦਾ ਸਵਾਗਤ ਹੁੰਦਾ ਆ, ਉਹਨਾਂ ਦੀ ਆਗਤ ਭਗਤ ਹੁੰਦੀ ਆ, ਉਹਨਾਂ ਨਾਲ ਪ੍ਰੇਮ ਪਿਆਰ ਮੁਹੱਬਤ ਆ ਤੁਹਾਡਾ, ਤੁਹਾਨੂੰ ਕਿਸੇ ਰਿਸ਼ਤੇਦਾਰ ਭੈਣ ਭਰਾ ਆਏ ਤੇ ਚਾਅ ਚੜ੍ਹ ਜਾਂਦਾ ਆ, ਤਾਂ ਵੀ ਤੁਸੀਂ ਦੁਨੀਆ ਦੇ ਅਮੀਰ ਵਿਅਕਤੀ ਹੋ, ਤੁਸੀਂ ਗਰੀਬ ਨਹੀਂ ਜੇ। ਨੰਬਰ 3, ਜੇਕਰ ਤੁਹਾਡੀ ਸਿਹਤ ਸਹੀ ਆ, ਤੁਸੀਂ ਤੰਦਰੁਸਤ ਹੋ, ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਰੋਗ ਨਹੀਂ ਆ। ਹੁਣ ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਸਿਰ ਪੀੜ ਹੋ ਗਈ, ਤੁਹਾਨੂੰ ਉਹਦੀ ਗੋਲੀ ਖਾਣੀ ਪੈ ਗਈ ਜਾਂ ਤੁਹਾਨੂੰ ਬੁਖਾਰ ਚੜ੍ਹ ਗਿਆ, ਨਹੀਂ। ਸਿਹਤਮੰਦ ਹੋਣ ਦਾ ਮਤਲਬ ਇਹ ਹੁੰਦਾ ਵਾ ਕਿ ਤੁਹਾਨੂੰ ਕੋਈ ਪੱਕੀ ਦਵਾਈ ਨਹੀਂ ਲੱਗੀ ਹੋਈ। ਕੋਈ ਕਦੇ ਕਦਾਈ ਇਹ ਸਰੀਰ ਆ, ਦੁੱਖ ਸੁੱਖ ਸਰੀਰ ਦੇ ਨਾਲ ਆ, ਕਦੇ ਕਦਾਈ ਕੋਈ ਇਹੋ ਜਿਹੀ ਗੱਲ ਆ ਜਾਂਦੀ ਆ ਤਾਂ ਕੋਈ ਗੱਲ ਨਹੀਂ। ਜੇਕਰ ਤੁਸੀਂ ਤੰਦਰੁਸਤ ਹੋ, ਕਿਸੇ ਕਿਸਮ ਦੀ ਕੋਈ ਦਵਾਈ ਨਹੀਂ ਖਾ ਰਹੇ, ਤਾਂ ਵੀ ਤੁਸੀਂ ਅਮੀਰ ਹੋ, ਕਿਉਂਕਿ ਸਭ ਤੋਂ ਪਹਿਲਾਂ ਸਿਹਤ ਹੁੰਦੀ ਆ ਵਿਅਕਤੀ ਦੀ। ਪੈਸਾ ਜਿੰਨਾ ਮਰਜ਼ੀ ਹੋਵੇ, ਜੇਕਰ ਉਹਦੀ ਸਿਹਤ ਸਹੀ ਨਹੀਂ ਹੈ ਨਾ, ਤਾਂ ਫਿਰ ਉਹ ਗਰੀਬ ਹੀ ਆ, ਕਿਉਂਕਿ ਪੈਸੇ ਨਾਲ ਕੁਛ ਵੀ ਖਰੀਦਿਆ, ਸਿਹਤ ਨਹੀਂ ਖਰੀਦੀ ਜਾ ਸਕਦੀ, ਸੌਰੀ। ਸਭ ਤੋਂ ਉੱਪਰ ਵਿਅਕਤੀ ਦੀ ਸਿਹਤ ਜਿਹੜੀ ਉਹ ਵੱਡੀ ਦੌਲਤ ਹੁੰਦੀ ਆ, ਤੇ ਜੇਕਰ ਤੁਸੀਂ ਤੰਦਰੁਸਤ ਹੋ ਨਾ, ਤਾਂ ਫਿਰ ਤੁਸੀਂ ਅਮੀਰ ਹੋ। ਅਗਲਾ ਗੱਲ, ਜੇਕਰ ਤੁਹਾਡੇ ਬੱਚੇ ਤੁਹਾਡੇ ਕਹਿਣੇ ਵਿੱਚ ਨੇ, ਤੁਹਾਡੀ ਔਲਾਦ ਚੰਗੀ ਆ, ਤੁਹਾਨੂੰ ਔਲਾਦ ਪੱਖੋਂ ਕੋਈ ਦੁੱਖ ਨਹੀਂ ਆ, ਤੁਹਾਡਾ ਇੱਜ਼ਤ ਮਾਣ ਸਤਿਕਾਰ ਕਰਦੀ ਆ, ਤਾਂ ਵੀ ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਹੋ। ਤੁਹਾਡੇ ਬੱਚੇ ਤੁਹਾਡੇ ਕਹਿਣੇ ਵਿੱਚ ਨੇ, ਤੁਹਾਡੇ ਬੱਚਿਆਂ ਨੂੰ ਕੋਈ ਬਾਹਰ ਦਾ ਵੈਲ ਨਹੀਂ ਲੱਗਿਆ ਹੋਇਆ, ਤੁਹਾਡੇ ਬੱਚੇ ਪਰਮਾਤਮਾ 'ਚ ਯਕੀਨ ਰੱਖਦੇ ਨੇ, ਤੁਹਾਡੇ ਬੱਚੇ ਸਾਦਾ ਖਾਂਦੇ ਨੇ, ਸਾਦਾ ਪਾਉਂਦੇ ਨੇ, ਤਾਂ ਵੀ ਤੁਸੀਂ ਫਿਰ ਜੇ ਟੈਨਸ਼ਨ ਫਰੀ ਹੋ ਨਾ ਇਸ ਗੱਲ ਤੋਂ, ਤਾਂ ਵੀ ਤੁਸੀਂ ਇਸ ਪਰਮਾਤਮਾ ਦਾ ਸ਼ੁਕਰਾਨਾ ਕਰੋ, ਕਿਉਂਕਿ ਤੁਸੀਂ ਅਮੀਰਾਂ ਦੀ ਗਿਣਤੀ ਵਿੱਚ ਆਉਂਦੇ ਜੇ। ਅਗਲਾ ਨੰਬਰ, ਜੇਕਰ ਤੁਹਾਡੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਮਿਲ ਰਹੀ ਆ, ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਹੋ, ਲਿਖਾ ਰਹੇ ਹੋ, ਤੁਹਾਡੇ ਬੱਚੇ ਚੰਗੀ ਵਿੱਦਿਆ ਹਾਸਲ ਕਰ ਰਹੇ ਨੇ, ਤਾਂ ਵੀ ਤੁਸੀਂ ਅਮੀਰ ਵਿਅਕਤੀ ਹੀ ਹੋ। ਤੁਸੀਂ ਆਪਣੇ ਆਪ ਨੂੰ ਗਰੀਬ ਨਾ ਸਮਝੋ, ਕਿਉਂਕਿ ਗਰੀਬੀ ਅਮੀਰੀ ਜਿਹੜੀ ਆ ਨਾ, ਇਹ ਜ਼ਿੰਦਗੀ ਦਾ ਹੀ ਇੱਕ ਹਿੱਸਾ ਆ। ਜੇਕਰ ਇਹ ਚੀਜ਼ਾਂ ਤੁਹਾਡੇ ਕੋਲ ਹੈਗੀਆਂ ਨੇ ਨਾ, ਤਾਂ ਫਿਰ ਉਸ ਪਰਮਾਤਮਾ ਦਾ ਦੋਨੋਂ ਟਾਈਮ ਲੱਖ ਲੱਖ ਸ਼ੁਕਰਾਨਾ ਕਰਿਆ ਕਰੋ ਕਿ ਪਰਮਾਤਮਾ, ਸਾਡੇ ਘਰ ਰੋਟੀ ਪੱਕ ਰਹੀ ਆ, ਆਏ ਗਏ ਭੈਣ ਭਰਾਵਾਂ ਦਾ ਸਵਾਗਤ ਹੋ ਰਿਹਾ ਵਾ, ਅਸੀਂ ਉਹਨਾਂ ਦੀ ਆਗਤ ਭਾਗਤ ਕਰ ਸਕਦੇ ਹਾਂ, ਸਾਡੇ ਬੱਚੇ ਸਾਡੇ ਕਹਿਣੇ ਵਿੱਚ ਨੇ, ਸਾਡੇ ਬੱਚੇ ਪਰਮਾਤਮਾ 'ਤੇ ਯਕੀਨ ਰੱਖਦੇ ਨੇ, ਸਾਡੀ ਸਿਹਤ ਚੰਗੀ ਆ, ਸਾਡੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ, ਚੰਗੀ ਵਿੱਦਿਆ ਮਿਲ ਰਹੀ ਆ, ਸਾਡੇ ਬੱਚੇ ਚੰਗੇ ਗੁਣਕਾਰੀ ਨੇ, ਤਾਂ ਫਿਰ ਗਰੀਬੀ ਕਿਸ ਗੱਲ ਦੀ? ਫਿਰ ਤਾਂ ਥੋੜ੍ਹੀ ਬਹੁਤੀ ਬੰਦੇ ਨੂੰ ਦੁਨੀਆਂਦਾਰੀ ਵਿੱਚ ਇੱਧਰ ਉੱਧਰ ਦੀ ਪਰੇਸ਼ਾਨੀ ਤਾਂ ਹੁੰਦੀ ਆ, ਪਰ ਜੇ ਇਹ ਸਾਰਾ ਕੁਛ ਤੁਹਾਡੇ ਕੋਲ ਹੈਗਾ ਨਾ, ਫਿਰ ਕਿਸੇ ਕਿਸਮ ਦੀ ਪਰੇਸ਼ਾਨੀ ਲੈਣ ਦੀ ਲੋੜ ਨਹੀਂ ਹੁੰਦੀ। ਫਿਰ ਤੁਸੀਂ ਆਪਣੇ ਆਪ ਨੂੰ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਸਮਝੋ, ਕਿਉਂਕਿ ਪੈਸਾ ਕੋਲ ਹੋਣ ਨਾਲ ਅਮੀਰੀ ਨਹੀਂ ਹੁੰਦੀ। ਇਹਨਾਂ ਚੀਜ਼ਾਂ ਦੀ ਵੀ ਜ਼ਿੰਦਗੀ 'ਚ ਬਹੁਤ ਅਹਿਮੀਅਤ ਆ। ਜੇ ਕਿਸੇ ਕੋਲ ਲੱਖਾਂ ਕਰੋੜਾਂ ਰੁਪਈਆ ਵੀ ਇਕੱਠਾ ਕੀਤਾ ਹੋਏਗਾ ਨਾ, ਤਾਂ ਜੇਕਰ ਔਲਾਦ ਮਾੜੀ ਨਿਕਲ ਆਵੇ ਨਾ, ਤਾਂ ਉਹ ਫਿਰ ਜਾਂਦਿਆਂ ਦੇਰ ਨਹੀਂ ਜੇ ਲੱਗਦੀ। ਇਸ ਗੱਲ ਤੋਂ ਤੁਸੀਂ ਸਾਰੇ ਜਾਣੇ ਚੰਗੀ ਤਰ੍ਹਾਂ ਵਾਕਫ ਹੋ। ਤੇ ਜਿਸ ਵਿਅਕਤੀ ਦੀ ਸਿਹਤ ਚੰਗੀ ਆ, ਉਹਦੀ ਔਲਾਦ ਕਹਿਣੇ ਵਿੱਚ ਆ, ਤਾਂ ਫਿਰ ਤਾਂ ਉਹ ਦਿਨਾਂ ਵਿੱਚ ਹੀ ਆਪਣੀ ਜਿਹੜੀ ਹੈਸੀਅਤ ਉਹ ਸੁਧਾਰ ਸਕਦੇ ਆ। ਇਹ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ। ਹੋਰ ਅੱਜ ਦੀਆਂ ਗੱਲਾਂ ਬਾਤਾਂ ਤੁਹਾਨੂੰ ਕਿਹੋ ਜਿਹੀਆਂ ਲੱਗੀਆਂ, ਜ਼ਰੂਰ ਦੱਸਿਓ।